ਆਪਣੇ Comment ਕਾਰਨ ਸਿੱਖ ਸੰਗਤ ਵਿੱਚ ਵਿਰੋਧਤਾ ਦਾ ਕਾਰਨ ਬਣੇ ਮਸ਼ਹੂਰ ਗੀਤਕਾਰ Sachin Ahuja ਨੇ ਆਖਿਰਕਾਰ ਆਪਣੀ ਟਿੱਪਣੀ ਤੇ ਮਾਫੀ ਮੰਗੀ ਹੈ। ਦਰਅਸਲ ਕੁਝ ਵਿਅਕਤੀਆਂ ਵੱਲੋਂ ਸੰਗੀਤਕਾਰਾਂ ਦਾ ਪਹਿਲੀ punjabi Hollywood film 'ਦਾ ਬਲੈਕ ਪ੍ਰਿੰਸ' ਨੂੰ ਪ੍ਰਮੋਟ ਨਾ ਕਰਨ ਤੇ Facebook ਤੇ Post ਪਾਈ ਗਈ ਸੀ, ਜਿਸ ਦਾ ਜਵਾਬ ਦਿੰਦਿਆਂ Sachin Ahuja ਨੇ Comment ਕੀਤਾ ਸੀ ਕਿ ਜਿਹੜੇ ਸਿੱਖ ਕੌਮ ਦੇ ਜ਼ਿਆਦਾ ਹੀ ਸ਼ੁਭਚਿੰਤਕ ਹਨ ਉਹ ਫਿਲਮ ਨੂੰ ਵਾਰ-ਵਾਰ ਦੇਖ ਕੇ ਹਿੱਟ ਕਰਾ ਲੈਣ, ਉਹਨਾਂ ਨੂੰ ਕੌਣ ਰੋਕ ਰਿਹਾ ਏ। ਇਸ ਤੋਂ ਸੋਸ਼ਲ ਮੀਡੀਆ ਤੇ Sachin Ahuja ਦਾ ਪੁਰਜੋਰ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਆਖਿਰ Sachin Ahuja ਨੇ ਆਪਣਾ ਮਾਫੀਨਾਮਾ Facebook ਤੇ ਇੱਕ Post ਰਾਹੀਂ ਦਿੱਤਾ ਏ। ਇਸ Post ਵਿੱਚ Sachin Ahuja ਨੇ ਲਿਖਿਆ ਹੈ ਕਿ
ਮੈਂ ਜੋ ਵੀ Comment ਕੀਤਾ, ਮੈਂ ਉਸ ਲਈ ਬਿਨਾਂ ਕੋਈ ਸਫਾਈ ਦਿੱਤੇ ਹੱਥ ਜੋੜ ਕੇ ਸਾਰੀ ਸੰਗਤ ਤੋਂ ਮੁਆਫੀ ਮੰਗਦਾ ਹਾਂ। ਮੈਂ ਇਹ ਕਿਸੇ ਜਾਤੀ ਰੰਜਿਸ਼ ਜਾਂ ਧਾਰਮਿਕ ਵਿਰੋਧਤਾ ਕਾਰਨ ਨਹੀਂ ਲਿਖਿਆ ਸੀ। ਮੈਂ ਜੋ ਕਹਿਣਾ ਚਾਹੁੰਦਾ ਸੀ, ਸ਼ਾਇਦ ਉਸ ਲਈ ਮੇਰੀ ਸ਼ਬਦਾਵਲੀ ਗਲਤ ਸੀ, ਸੋ ਮੇਰੇ Comment ਦੇ ਅਰਥ ਹੋਰ ਹੋ ਗਏ। ਪਰ ਇਸ ਗੱਲ ਨੂੰ ਕਿਰਪਾ ਕਰਕੇ ਇਹ ਰੰਗਤ ਨਾ ਦਿੱਤੀ ਜਾਵੇ ਕਿ ਮੈਂ ਸਿੱਖੀ ਨੂੰ ਚੈਲੰਜ ਕਰ ਰਿਹਾ ਹਾਂ। ਮੈਂ ਇਹ ਗੁਸਤਾਖੀ ਕਿਵੇਂ ਕਰ ਸਕਦਾ ਹਾਂ? ਮੈਂ ਅਗਿਆਨੀ ਹੋ ਸਕਦਾ ਹਾਂ, ਪਰ ਅਕਿਰਤਘਣ ਹਰਗਿਜ਼ ਨਹੀਂ ਹੋ ਸਕਦਾ।
ਸੋਸ਼ਲ ਮੀਡੀਆ ਤੇ ਸਚਿਨ ਦੇ ਇਸ ਮਾਫੀਨਾਮੇ ਨੂੰ ਸਿਆਣਪ ਭਰਿਆ ਕਦਮ ਚੁੱਕਿਆ ਦੱਸਿਆ ਜਾ ਰਿਹਾ ਹੈ। Bureau report, T V Punjab.